ਪੈਲੀ ਦਾ ਨਹੀਂ ਸਾਨੂੰ, ਪੈਲੀ ਸਾਡੀ ਆਪੇ ਬਣ ਜਾਣੀ ਹੈ। ਸਾਲ ਨਾਲ ਬਣੂ, 2 ਸਾਲਾਂ ਨੂੰ ਬਣ ਜੂ, ਉਹ ਮਹਾਰਾਜ ਨੇ ਬਣਾ ਹੀ ਦੇਣੀ ਸਾਡੀ, ਉਹਦੀ ਸਾਨੂੰ ਕੋਈ ਟੈਨਸ਼ਨ ਨਹੀਂ। ਇੱਕ ਸਿਰਫ ਇਹੋ ਕੋਠੀ ਆ, ਬੱਚਿਆਂ ਦਾ ਆਲ੍ਹਣਾ ਬਣਿਆ। ਇਹਨੂੰ ਹੋ ਗਏ ਜੇ 3 ਕੁ ਸਾਲ ਹੀ ਪਾਏ ਨੂੰ। ਉਹ ਤਾਂ ਸਾਡੇ 2 ਮਹੀਨਿਆਂ ਵੀ ਥੱਲੇ ਟਾਈਲਾਂ ਜਿਹੜੀਆਂ ਉਹ ਸਾਨੂੰ ਚਾਅ ਵੀ ਨਹੀਂ ਲੱਥਾ ਅਜੇ ਤੇ ਉਹਨਾਂ ਹੱਥਾਂ ਨਾਲ ਪੁੱਟਣੀਆਂ ਪਈਆਂ।
3 ਸਾਲ ਪਹਿਲਾਂ ਬਣਾਏ ਘਰ ਨੂੰ ਆਪਣੇ ਹੱਥੀਂ ਤੋੜਨ ਦੀਆਂ ਇਹ ਤਸਵੀਰਾਂ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੀਆਂ ਹਨ। ਇਹ ਇਲਾਕਾ ਕਪੂਰਥਲਾ ਜ਼ਿਲ੍ਹੇ 'ਚ ਪੈਂਦਾ ਹੈ, ਜਿੱਥੇ ਬਿਆਸ ਦਰਿਆ ਇਸ ਪਰਿਵਾਰ ਦੀ 18 ਕਿੱਲੇ ਜ਼ਮੀਨ ਨਿਗਲਣ ਤੋਂ ਬਾਅਦ ਹੁਣ ਘਰ ਨੂੰ ਜਜ਼ਬ ਕਰਨ ਜਾ ਰਿਹਾ ਹੈ।
ਇਹਨੂੰ ਹੋ ਗਏ ਜੇ 3 ਕੁ ਸਾਲ ਹੀ ਪਾਏ ਨੂੰ।
ਅੱਛਾ, ਹਜੇ ਤਾਂ ਦਰਵਾਜ਼ੇ ਵੀ ਲੱਗਣੇ ਵਾਲੇ ਰਹਿੰਦੇ ਸੀ।
ਪਹਿਲੋਂ ਹਾਂਜੀ। ਦਰਵਾਜ਼ੇ ਤੇ ਲਾਹ ਤੇ ਕੱਲ੍ਹ ਲੱਗੇ ਸੀ।
ਅੱਛਾ, ਜੀ
ਹਾਂਜੀ, ਦਰਵਾਜ਼ੇ ਕੱਲ੍ਹ ਹੀ ਲਾਏ ਅਜੇ।
ਜੀ।
ਅਜੇ ਤੇ ਐਨਕੀ ਚੇਤ ਦੇ ਵਿੱਚ 2 ਲੱਖ ਰੁਪਈਆ ਲਾਇਆ, ਕੰਧਾਂ ਕੀਤੀਆਂ, ਗੇਟ ਵਲੇ, ਕੋਠੇ ਤੇ ਟਾਈਲਾਂ ਲਾਈਆਂ, ਸਾਰਾ ਸਿਸਟਮ ਬਣਾਇਆ ਵਧੀਆ।
ਜੀ ਜੀ।
ਅਜੇ ਰਹਿ ਗਿਆ ਸੀ ਤੇ ਅਸੀਂ ਆਖਿਆ ਚੱਲ ਝੋਨਾ ਜਰਾ ਰਹਿ ਗਈ ਕਸਰ ਫੇਰ ਕੱਢ ਲਵਾਂਗੇ। ਉਹ ਤਾਂ ਸਾਡੇ 2 ਮਹੀਨਿਆਂ ਵੀ ਥੱਲੇ ਟਾਈਲਾਂ ਜਿਹੜੀਆਂ ਉਹ ਸਾਨੂੰ ਚਾਅ ਵੀ ਨਹੀਂ ਲੱਥਾ ਅਜੇ ਤੇ ਉਹਨਾਂ ਹੱਥਾਂ ਨਾਲ ਪੁੱਟਣੀਆਂ ਪਈਆਂ। ਤੇ ਪਰ ਬਹੁਤ ਮੁਸ਼ਕਲ।
ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣ ਰੱਬ ਹੀ ਬਚਾ ਸਕਦਾ ਹੈ।
ਸਾਡਾ ਇੰਨਾ ਕੁ ਕੰਮ ਰਹਿ ਜੇ ਮਹਾਰਾਜ, ਕੋਠੀ ਰਹਿ ਜੇ ਸਾਡੀ ਬਚੀ, ਸਾਨੂੰ ਕੁਛ ਨਹੀਂ। ਪੈਲੀ ਦਾ ਨਹੀਂ ਸਾਨੂੰ, ਪੈਲੀ ਸਾਡੀ ਆਪੇ ਬਣ ਜਾਣੀ ਹੈ। ਸਾਲ ਨਾਲ ਬਣੂ, 2 ਸਾਲਾਂ ਨੂੰ ਬਣ ਜੂ, ਉਹ ਮਹਾਰਾਜ ਨੇ ਬਣਾ ਹੀ ਦੇਣੀ ਸਾਡੀ, ਉਹਦੀ ਸਾਨੂੰ ਕੋਈ ਟੈਨਸ਼ਨ ਨਹੀਂ। ਇੱਕ ਸਿਰਫ ਇਹੋ ਕੋਠੀ ਆ, ਬੱਚਿਆਂ ਦਾ ਆਲ੍ਹਣਾ ਬਣਿਆ।
Punjab 'ਚ ਆਏ ਹੜ੍ਹਾਂ ਦਾ ਪਾਣੀ ਭਾਵੇਂ ਗੁਜ਼ਰ ਗਿਆ ਹੈ, ਪਰ ਦਰਿਆਵਾਂ ਦੇ ਬਦਲੇ ਰੁੱਖ ਅਜੇ ਵੀ ਲੋਕਾਂ ਦੇ ਜੀਅ ਦਾ ਜੰਜਾਲ ਬਣੇ ਹੋਏ ਹੈ। ਸਰਕਾਰੀ ਅੰਕੜਿਆਂ ਮੁਤਾਬਕ Punjab ਵਿੱਚ 5000 ਏਕੜ ਤੋਂ ਵੱਧ ਜ਼ਮੀਨ ਦਰਿਆ ਦੋਜ ਹੋ ਗਈ ਹੈ। 3 ਸਾਲ ਪਹਿਲਾਂ ਬਣਾਏ ਘਰ ਨੂੰ ਆਪਣੇ ਹੱਥੀਂ ਤੋੜਨ ਦੀਆਂ ਇਹ ਤਸਵੀਰਾਂ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੀਆਂ ਹਨ। ਇਹ ਇਲਾਕਾ ਕਪੂਰਥਲਾ ਜ਼ਿਲ੍ਹੇ 'ਚ ਪੈਂਦਾ ਹੈ, ਜਿੱਥੇ ਬਿਆਸ ਦਰਿਆ ਇਸ ਪਰਿਵਾਰ ਦੀ 18 ਕਿੱਲੇ ਜ਼ਮੀਨ ਨਿਗਲਣ ਤੋਂ ਬਾਅਦ ਹੁਣ ਘਰ ਨੂੰ ਜਜ਼ਬ ਕਰਨ ਜਾ ਰਿਹਾ ਹੈ।
ਇਹਨੂੰ ਹੋ ਗਏ ਜੇ 3 ਕੁ ਸਾਲ ਹੀ ਪਾਏ ਨੂੰ।
ਅੱਛਾ, ਹਜੇ ਤਾਂ ਦਰਵਾਜ਼ੇ ਵੀ ਲੱਗਣੇ ਵਾਲੇ ਰਹਿੰਦੇ ਸੀ।
ਪਹਿਲੋਂ ਹਾਂਜੀ। ਦਰਵਾਜ਼ੇ ਤੇ ਲਾਹ ਤੇ ਕੱਲ੍ਹ ਲੱਗੇ ਸੀ।
ਅੱਛਾ, ਜੀ
ਹਾਂਜੀ, ਦਰਵਾਜ਼ੇ ਕੱਲ੍ਹ ਹੀ ਲਾਏ ਅਜੇ।
ਜੀ।
ਅਜੇ ਤੇ ਐਨਕੀ ਚੇਤ ਦੇ ਵਿੱਚ 2 ਲੱਖ ਰੁਪਈਆ ਲਾਇਆ, ਕੰਧਾਂ ਕੀਤੀਆਂ, ਗੇਟ ਵਲੇ, ਕੋਠੇ ਤੇ ਟਾਈਲਾਂ ਲਾਈਆਂ, ਸਾਰਾ ਸਿਸਟਮ ਬਣਾਇਆ ਵਧੀਆ।
ਜੀ ਜੀ।
ਅਜੇ ਰਹਿ ਗਿਆ ਸੀ ਤੇ ਅਸੀਂ ਆਖਿਆ ਚੱਲ ਝੋਨਾ ਜਰਾ ਰਹਿ ਗਈ ਕਸਰ ਫੇਰ ਕੱਢ ਲਵਾਂਗੇ। ਉਹ ਤਾਂ ਸਾਡੇ 2 ਮਹੀਨਿਆਂ ਵੀ ਥੱਲੇ ਟਾਈਲਾਂ ਜਿਹੜੀਆਂ ਉਹ ਸਾਨੂੰ ਚਾਅ ਵੀ ਨਹੀਂ ਲੱਥਾ ਅਜੇ ਤੇ ਉਹਨਾਂ ਹੱਥਾਂ ਨਾਲ ਪੁੱਟਣੀਆਂ ਪਈਆਂ। ਤੇ ਪਰ ਬਹੁਤ ਮੁਸ਼ਕਲ।
ਪੀੜਤ ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹੁਣ ਰੱਬ ਹੀ ਬਚਾ ਸਕਦਾ ਹੈ।
ਸਾਡਾ ਇੰਨਾ ਕੁ ਕੰਮ ਰਹਿ ਜੇ ਮਹਾਰਾਜ, ਕੋਠੀ ਰਹਿ ਜੇ ਸਾਡੀ ਬਚੀ, ਸਾਨੂੰ ਕੁਛ ਨਹੀਂ। ਪੈਲੀ ਦਾ ਨਹੀਂ ਸਾਨੂੰ, ਪੈਲੀ ਸਾਡੀ ਆਪੇ ਬਣ ਜਾਣੀ ਹੈ। ਸਾਲ ਨਾਲ ਬਣੂ, 2 ਸਾਲਾਂ ਨੂੰ ਬਣ ਜੂ, ਉਹ ਮਹਾਰਾਜ ਨੇ ਬਣਾ ਹੀ ਦੇਣੀ ਸਾਡੀ, ਉਹਦੀ ਸਾਨੂੰ ਕੋਈ ਟੈਨਸ਼ਨ ਨਹੀਂ। ਇੱਕ ਸਿਰਫ ਇਹੋ ਕੋਠੀ ਆ, ਬੱਚਿਆਂ ਦਾ ਆਲ੍ਹਣਾ ਬਣਿਆ।
Punjab 'ਚ ਆਏ ਹੜ੍ਹਾਂ ਦਾ ਪਾਣੀ ਭਾਵੇਂ ਗੁਜ਼ਰ ਗਿਆ, ਪਰ ਦਰਿਆਵਾਂ ਦੇ ਬਦਲੇ ਰੁੱਖ ਅਜੇ ਵੀ ਲੋਕਾਂ ਦੇ ਜੀਅ ਦਾ ਜੰਜਾਲ ਬਣੇ ਹੋਏ ਹੈ। ਸਰਕਾਰੀ ਅੰਕੜਿਆਂ ਮੁਤਾਬਕ Punjab ਵਿੱਚ 5000 ਏਕੜ ਤੋਂ ਵੱਧ ਜ਼ਮੀਨ ਦਰਿਆ ਦੋਜ ਹੋ ਗਈ ਹੈ। Bureau report, Dooja Punjab.